ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਮੈਰਿਟ ਲਿਸਟ ਆਊਟ ਕਰ ਦਿੱਤੀ ਗਈ ਹੈ ਸਿਲੈਕਟਡ ਕੈਂਡੀਡੇਟਸ ਦੀ, ਜਿਨ੍ਹਾਂ ਕੈਂਡੀਡੇਟਸ ਨੂੰ ਹੁਣ ਅੱਗੇ ਦੀ ਕਾਰਵਾਈ ਦੇ ਲਈ ਬੁਲਾਇਆ ਜਾਏਗਾ ਡੀਵੀ ਦੇ ਲਈ। ਤਾਂ ਉਸ ਤੋਂ ਪਹਿਲਾਂ ਜਿਨ੍ਹਾਂ ਨੇ ਪੇਪਰ ਦਿੱਤਾ ਸੀਗਾ, ਉਹ ਆਪਣੇ ਨੰਬਰ ਜ਼ਰੂਰ ਚੈੱਕ ਕਰ ਲੈਣ ਤੇ ਆਪਣਾ ਨਾਮ ਵੀ ਦੇਖ ਲੈਣ। ਤਾਂ ਦੇਖੋ ਜੀ, ਇਹ ਜੌਬਸ ਦੀ ਅਪਡੇਟ ਹੈ ਜਿਹੜੇ ਪੰਜਾਬ ਗਵਰਨਮੈਂਟ ਦੇ ਪਿਛਲੇ ਹੁਣੇ ਜੇ ਪੇਪਰ ਹੋਏ ਸੀਗੇ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤੇ ਜੇਕਰ ਕੋਈ ਜਾਣਕਾਰੀ ਚਾਹੀਦੀ ਹੋਵੇ ਕਿਸੇ ਵੀ ਪੋਸਟ ਦੇ ਰਿਗਾਰਡਿੰਗ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਆ ਇਹ ਮੈਰਿਟ ਲਿਸਟ, ਕਿੰਨੇ ਨੰਬਰ ਵਾਲੇ ਬੱਚੇ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ ਤੇ ਕਿੰਨੇ ਨਾਮ ਨੇ ਜਿਹੜੇ ਉਹ ਸ਼ਾਮਿਲ ਨੇ। ਤਾਂ ਦੇਖੋ ਦੋਸਤੋ, ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਾਂਗਾ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਦੇ ਡਾਊਨਲੋਡ ਕਰ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣੇ ਕੋਲ ਟੋਟਲ 49 ਬੱਚੇ ਨੇ ਜਿਹੜੇ ਸਿਲੈਕਟਡ ਕੈਂਡੀਡੇਟਸ ਲਿਸਟ ਦੇ ਵਿੱਚ ਨੇ, ਤੇ 177 ਜਿਹੜੇ ਲਾਸਟ ਮਾਰਕਸ ਨੇ ਟੋਟਲ, ਠੀਕ ਹੈ ਜੀ, ਮੈਰਿਟ ਦੇ ਹਿਸਾਬ ਨਾਲ, ਠੀਕ ਹੈ ਜੀ, ਮੈਰਿਟ ਦੇ ਹਿਸਾਬ ਨਾਲ। ਤਾਂ ਇਹ ਦੇਖੋ ਜੋ ਦੋਸਤੋ, ਇਹ ਹੈਗੀ ਰਿਕਰੂਟਮੈਂਟ ਜਿਹੜੀ ਹੈ, recruitment to the 23 posts of warehouse manager group B in the Punjab State Warehousing Corporation under the Department of Agriculture and Farmer Welfare, Government of Punjab। ਇਹ ਦੋਸਤੋ ਕੰਬਾਈਨਡ ਮੈਰਿਟ ਲਿਸਟ ਹੈ ਜਿਹੜੀ ਜਾਰੀ ਕੀਤੀ ਗਈ ਹੈ, ਠੀਕ ਹੈ ਜੀ। ਤੇ ਇਹ ਜਿਨ੍ਹਾਂ ਜਿਨ੍ਹਾਂ ਦੇ ਇਹ 49 ਨਾਮ ਆਏ ਨੇ, ਉਹ ਜ਼ਰੂਰ ਨੋਟ ਕਰ ਲੈਣ, ਕਿਉਂਕਿ ਅੱਗਾ ਉਹਨਾਂ ਨੂੰ ਡੀਵੀ ਦੇ ਲਈ ਬੁਲਾਇਆ ਜਾ ਸਕਦਾ ਹੈ, ਠੀਕ ਹੈ ਜੀ। ਆ ਮੈਰਿਟ ਨੰਬਰ ਵੀ ਨਾਲ ਨਾਲ ਦੱਸਿਆ, ਮੈਰਿਟ 23, 24, 25, 6, 7, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਨੰਬਰ ਵੀ, ਤੇ ਜੇਕਰ ਇਹਦੇ 'ਚ ਤੁਹਾਨੂੰ ਕੋਈ ਤਰੁੱਟੀ ਲੱਗੇ ਤਾਂ ਤੁਸੀਂ ਵਿਭਾਗ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਇਹ ਸੀ ਅਪਡੇਟ MERIT LIST ਦੇ ਰਿਗਾਰਡਿੰਗ। ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।